ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome to back ਘਰ ਦੀ ਕੰਟੀਨ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ? ਤੇ ਅੱਜ ਆਪਾਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਹੈਲਦੀ ਤੇ ਟੇਸਟੀ ਮਜ਼ੇਦਾਰ ਚਨੇ ਦਾਲ ਦੀ ਖਿਚੜੀ ਬਣਾਵਾਂਗੇ, ਜਿਹੜੀ ਕਿ ਬਹੁਤ ਹੀ ਈਜ਼ੀ ਬਣ ਜਾਂਦੀ ਹੈ ਤੇ ਬੜੀ ਆਸਾਨ ਰੈਸਪੀ ਹੈ। ਤੇ ਚਲੋ ਜੀ, ਅੱਜ ਦੀ ਆਪਾਂ ਫਿਰ ਆਪਣੀ ਰੈਸਪੀ ਸ਼ੁਰੂ ਕਰਦੇ ਹਾਂ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਨੀ ਹਾਂ ਜੋ ਵੀ ਸਮਾਨ ਆਪਾਂ ਇਹਦੇ ਵਿੱਚ ਵਰਤਣਾ ਹੈ। ਉਹ ਇਸ ਤਰ੍ਹਾਂ ਹੈ, ਇਹ ਸਾਰਾ ਸਮਾਨ ਬੜੀ ਆਸਾਨੀ ਨਾਲ ਸਾਨੂੰ ਸਾਡੀ ਕਿਚਨ ਵਿੱਚ ਮਿਲ ਜਾਂਦਾ ਹੈ। ਤੇ ਚਲੋ ਫਿਰ ਆਪਾਂ ਦੇਖਦੇ ਇੱਕ ਵਾਰੀ ਸਮਾਨ ਜੋ ਵੀ ਆਪਾਂ ਖਿਚੜੀ ਵਾਸਤੇ ਯੂਜ਼ ਕਰਨਾ ਹੈ। ਚਨੇ ਦਾਲ ਦੀ ਖਿਚੜੀ ਬਣਾਉਣ ਵਾਸਤੇ ਜੀ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਚਨੇ ਦਾਲ। ਇਹ ਵਾਲੀ ਮੈਂ ਅੱਧੀ ਕਟੋਰੀ chana daal ਲਈ ਸੀ। ਇਹਨੂੰ ਮੈਂ ਤਿੰਨ ਚਾਰ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਤੇ ਇੱਕ ਘੰਟਾ ਮੈਂ ਭਿਉਂ ਕੇ ਰੱਖਤਾ ਹੈ। ਇਹ ਵਾਲੇ ਮੈਂ ਇੱਕ ਵਿੱਚ ਆਲੂ ਲਿਆ ਹੈ, ਆਲੂ ਮੈਂ ਇਹਨੂੰ ਇਸ ਤਰ੍ਹਾਂ ਕੱਟ ਲਿਆ। ਆਲੂ ਪੂਰੀ ਤਰ੍ਹਾਂ ਆਪਸ਼ਨਲ ਹੈ, ਜੇ ਤੁਸੀਂ ਇਹਦੇ 'ਚ ਪਾਣਾ ਤੇ ਪਾਓ, ਜੇ ਨਹੀਂ ਪਾਣਾ ਤੇ ਨਾ ਪਾਓ, ਪਰ ਮੇਰੇ ਬੱਚੇ ਇਹਨੂੰ ਆਲੂਆਂ ਨਾਲ ਪਸੰਦ ਕਰਦੇ ਨੇ, ਇਸ ਕਰਕੇ ਮੈਂ ਇੱਕ ਆਲੂ ਪਾ ਲੈਂਦੀ ਹਾਂ। ਇਹ ਇੱਕ ਕਟੋਰੀ ਚਾਵਲ ਨੇ ਤੇ ਇੱਕ ਨਿੰਬੂ ਦਾ ਰਸ ਲਿਆ ਹੈ। ਇਹਦੇ ਵਾਸਤੇ ਮੈਂ ਅੱਧਾ ਚਮਚਾ ਧਨੀਆ ਸਾਬਤਾ, ਇਹਨੂੰ ਮੈਂ ਦਰੜ ਫਰੜ ਕੀਤਾ ਹੈ, ਇੱਕ ਚਮਚਾ ਜੀਰਾ, ਇੱਕ ਚੁਟਕੀ ਹਿੰਗ ਤੇ ਅੱਧਾ ਚਮਚਾ ਕਾਲੀ ਮਿਰਚ, ਇਹਨੂੰ ਵੀ ਮੈਂ ਦਰੜ ਫਰੜ ਕਰ ਲਿਆ। ਇੱਕ ਤੇਜ ਪੱਤਾ, ਦੋ ਲਾਲ ਮਿਰਚਾਂ, ਦੋ ਲੌਂਗ ਤੇ ਇੱਕ ਮੋਟੀ ਇਲਾਇਚੀ ਹੈ। ਇਹਦੇ ਵਿੱਚ ਇਹ ਮਸਾਲੇ ਸਾਰੇ ਇਹੀ ਜਾਣਗੇ। ਨਮਕ ਇਹਦੇ ਵਿੱਚ ਆਪਾਂ ਆਪਣੇ ਟੇਸਟ ਅਕੋਰਡਿੰਗ ਐਡ ਕਰਾਂਗੇ। ਇੱਕ ਪਿਆਜ਼ ਹੈ ਮੀਡੀਅਮ ਸਾਈਜ਼ ਦਾ, ਉਹਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ। ਇੱਕ ਚਮਚਾ ਅਦਰਕ, ਉਹਨੂੰ ਵੀ ਮੈਂ ਕੱਟ ਲਿਆ ਤੇ ਇੱਕ ਚਮਚਾ ਲਸਣ ਹੈ, ਉਹਨੂੰ ਵੀ ਮੈਂ ਇਸ ਤਰ੍ਹਾਂ ਕੱਟ ਲਿਆ। ਜੇ ਤੁਸੀਂ ਚਾਹੋ ਤੇ ਇਹਦਾ ਪੇਸਟ ਬਣਾ ਕੇ ਵੀ ਪਾ ਸਕਦੇ ਹੋ। ਇੱਕ ਟਮਾਟਰ, ਉਹਨੂੰ ਮੈਂ ਇਸ ਤਰ੍ਹਾਂ ਬਰੀਕ ਕੱਟ ਲਿਆ। ਥੋੜਾ ਜਿਹਾ ਹਰਾ ਧਨੀਆ, ਇਹਨੂੰ ਵੀ ਮੈਂ ਕੱਟ ਲਿਆ ਹੈ ਤੇ ਆਹ ਤਿੰਨ ਮਿਰਚਾਂ, ਇਹਨੂੰ ਮੈਂ ਕੁੱਟ ਲਿਆ ਹੈ। ਤੇ ਸਭ ਤੋਂ ਪਹਿਲਾਂ ਆਪਾਂ ਲਗਾਵਾਂਗੇ ਖਿਚੜੀ ਨੂੰ ਤੜਕਾ। ਇਹ ਖਿਚੜੀ ਆਪਾਂ ਦੇਸੀ ਘਿਓ 'ਚ ਬਣਾਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਸਰੋਂ ਦੇ ਤੇਲ 'ਚ, ਰਿਫਾਈਨਡ ਆਇਲ 'ਚ ਵੀ ਬਣਾ ਸਕਦੇ ਹੋ। ਇਹ ਤੁਹਾਡੀ ਆਪਣੀ ਚੁਆਇਸ ਹੈ, ਜਿਹਦੇ ਨਾਲ ਵੀ ਤੁਹਾਨੂੰ ਇਹਦਾ ਟੇਸਟ ਅੱਛਾ ਲੱਗਦਾ ਤੁਸੀਂ ਉਹਦੇ ਨਾਲ ਇਹਨੂੰ ਬਣਾ ਸਕਦੇ ਹੋ। ਇੱਧਰ ਮੈਂ ਗੈਸ ਔਨ ਕਰਕੇ ਕੜਾਈ ਰੱਖਤੀ ਹੈ। ਇਹਦੇ ਵਿੱਚ ਮੈਂ ਦੋ ਚਮਚੇ ਦੇਸੀ ਘਿਓ ਪਾਵਾਂਗੀ। ਘਿਓ ਨੂੰ ਹਲਕਾ ਜਿਹਾ ਗਰਮ ਕਰਕੇ ਫਿਰ ਇਹਦੇ ਵਿੱਚ ਆਪਾਂ ਸਾਰੇ ਮਸਾਲੇ ਐਡ ਕਰਾਂਗੇ। ਘਿਓ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇਹ ਤੇਜ਼ ਪੱਤਾ, ਸਾਬਤ ਧਨੀਆ, ਲੌਂਗ, ਮੋਟੀ ਇਲਾਇਚੀ, ਨਾਲ ਹੀ ਜੀਰਾ, ਇਹ ਇਹਦੇ ਨਾਲ ਹੀ ਇਹ ਦੋ ਲਾਲ ਮਿਰਚਾਂ, ਇਹਨਾਂ ਨੂੰ ਆਪਾਂ ਥੋੜਾ ਜਿਹਾ ਇਸ ਤਰ੍ਹਾਂ ਤੋੜ ਕੇ ਪਾਵਾਂਗੇ। ਬਸ ਇਹਨਾਂ ਨੂੰ ਇੱਕ ਦੋ ਮਿੰਟ ਆਪਾਂ ਫਰਾਈ ਕਰਾਂਗੇ। ਜਦੋਂ ਮਸਾਲੇ ਦੀ ਖੁਸ਼ਬੂ ਆਉਣ ਲੱਗ ਪਏਗੀ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਅਦਰਕ ਤੇ ਲਸਣ, ਇਹਨਾਂ ਨੂੰ ਪਾਵਾਂਗੇ। ਇਹਨਾਂ ਨੂੰ ਹਲਕਾ ਜਿਹਾ ਕਲਰ ਚੇਂਜ ਕਰਾਂਗੇ, ਫਿਰ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰਦੇ ਹਾਂ ਜੀ। ਲਸਣ ਤੇ ਅਦਰਕ ਨੂੰ ਇੰਨਾ ਕਿ ਆਪਾਂ ਭੁੰਨਾਂਗੇ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾਉਂਦੇ ਹਾਂ।
ਪਿਆਜ਼ ਦਾ ਕਲਰ ਚੇਂਜ ਹੋਣ ਤੇ ਫਿਰ ਇਹਦੇ ਵਿੱਚ ਆਪਾਂ ਟਮਾਟਰ ਤੇ ਮਿਰਚਾਂ ਐਡ ਕਰਾਂਗੇ। ਪਿਆਜ਼ ਦਾ ਕਲਰ ਥੋੜਾ ਚੇਂਜ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਟਮਾਟਰ ਕਰਦੇ ਹਾਂ ਐਡ। ਪਿਆਜ਼ ਨੂੰ ਆਪਾਂ ਇੰਨਾ ਕੁ ਭੁੰਨਣਾ ਸੀ, ਇਹਨੂੰ ਬਿਲਕੁਲ ਵੀ ਆਪਾਂ ਨਹੀਂ ਜ਼ਿਆਦਾ ਡਾਰਕ ਕਰਨਾ, ਬਸ ਇੰਨਾ ਕੁ ਇਹਦਾ ਕਲਰ ਚੇਂਜ ਕਰਨਾ ਸੀ ਆਪਾਂ। ਹੁਣ ਇਹਦੇ ਵਿੱਚ ਆਪਾਂ ਟਮਾਟਰ ਐਡ ਕਰਾਂਗੇ। ਟਮਾਟਰ ਦੇ ਨਾਲ ਹਰੀ ਮਿਰਚ। ਟਮਾਟਰ ਦੇ ਨਾਲ ਹੀ ਤੁਹਾਨੂੰ ਪਤਾ ਹੈ ਕਿ ਆਪਾਂ ਇਹਦੇ ਵਿੱਚ ਨਮਕ ਐਡ ਕਰਨਾ ਹੈ। ਨਮਕ ਮੈਂ ਅੱਧਾ ਚਮਚਾ ਐਡ ਕਰਾਂਗੀ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਨੂੰ ਵੱਧ ਜਾਂ ਘੱਟ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਪਕਾਉਂਦੇ ਆ। ਜਦੋਂ ਟਮਾਟਰ ਸੌਫਟ ਹੋ ਜਾਏਗਾ, ਫਿਰ ਆਪਾਂ ਇਹਦੇ ਵਿੱਚ ਦਾਲ ਤੇ ਆਲੂ ਐਡ ਕਰਾਂਗੇ। ਜਿਸ ਤਰ੍ਹਾਂ ਆਪਣੇ ਘਰਾਂ ਵਿੱਚ ਬੱਚੇ ਦੇਸੀ ਘਿਓ ਨਹੀਂ ਖਾਂਦੇ, ਤੁਸੀਂ ਇਹ khichdi ਨੂੰ ਦੇਸੀ ਘਿਓ ਦਾ ਤੜਕਾ ਲਾਓ, ਇਹਦੇ ਬਹਾਨੇ ਨਾਲ ਬੱਚੇ ਦੇਸੀ ਘਿਓ ਵੀ ਖਾ ਲੈਂਦੇ ਨੇ ਤੇ khichdi ਵੀ ਬਹੁਤ ਹੈਲਦੀ ਤੇ ਟੇਸਟੀ ਬਣਦੀ ਹੈ। ਤੇ ਚਲੋ ਫਿਰ ਹੁਣ ਇਹਦੇ ਵਿੱਚ ਆਪਾਂ ਕਰਦੇ ਹਾਂ ਆਲੂ ਐਡ। ਟਮਾਟਰ ਆਪਣਾ ਪੱਕ ਗਿਆ, ਸਭ ਤੋਂ ਪਹਿਲਾਂ ਇਹਦੇ ਵਿੱਚ ਆਲੂ ਐਡ ਕਰਾਂਗੇ। ਇਹਦੇ ਨਾਲ ਹੀ ਆਪਾਂ ਇਹ ਵਾਲੀ ਦਾਲ ਇਹਨੂੰ ਐਡ ਕਰਕੇ ਪੰਜ ਮਿੰਟ ਆਪਾਂ ਇਹਨੂੰ ਵੀ ਭੁੰਨ ਲਵਾਂਗੇ। ਜਦੋਂ ਇਹਦਾ ਪਾਣੀ ਸਾਰਾ ਸੁੱਕ ਜਾਏਗਾ, ਫਿਰ ਆਪਾਂ ਇਹਦੇ ਵਿੱਚ ਪਾਣੀ ਐਡ ਕਰਕੇ ਤੇ ਇਹਨੂੰ ਪਕਾਵਾਂਗੇ। ਤੁਸੀਂ ਚਾਹੋ ਤੇ khichdi ਨੂੰ ਪ੍ਰੈਸ਼ਰ ਕੁੱਕਰ 'ਚ ਵੀ ਬਣਾ ਸਕਦੇ ਹੋ, ਪਰ ਇਸ ਤਰ੍ਹਾਂ ਵੀ ਇਹ ਬਹੁਤ ਵਧੀਆ ਬਣਦੀ ਹੈ। ਹੁਣ ਇਹਦੇ ਵਿੱਚ ਆਪਾਂ ਇਹ ਦਰੜ ਫਰੜ ਕੀਤੀ ਹੋਈ ਕਾਲੀ ਮਿਰਚ ਪਾ ਦਾਂਗੇ। ਇਹਨੂੰ ਢੱਕ ਕੇ ਆਪਾਂ ਪੰਜ ਮਿੰਟ ਪਕਾਵਾਂਗੇ ਤੇ ਵਿੱਚ ਵਿੱਚ ਇਹਨੂੰ ਆਪਾਂ ਚੈੱਕ ਵੀ ਕਰਦੇ ਰਵਾਂਗੇ। ਪੰਜ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਆਪਣੀ ਦਾਲ ਤੇ ਆਲੂ ਦੇਖਦੇ ਹਾਂ। ਹਾਂ, ਪਾਣੀ ਬਿਲਕੁਲ ਸੁੱਕ ਗਿਆ ਹੈ, ਇਹ ਵੀ ਤੇਲ 'ਚ ਚੰਗੀ ਤਰ੍ਹਾਂ ਪੱਕ ਗਏ ਨੇ। ਹੁਣ ਇਹਦੇ ਵਿੱਚ ਆਪਾਂ ਪਾਣੀ ਐਡ ਕਰਦੇ ਹਾਂ। ਇਹ ਵਾਲੀ ਅੱਧੀ ਕੌਲੀ ਦਾਲ ਦੀ ਸੀ ਤੇ ਦਾਲ ਦਾ ਆਪਾਂ ਇੱਕ ਕਟੋਰੀ ਪਾਣੀ ਐਡ ਕਰਾਂਗੇ। ਚਾਵਲ ਆਪਣੇ ਕੋਲ ਦੋ ਇੱਕ ਕਟੋਰੀ ਨੇ ਤੇ ਚਾਵਲ ਦਾ ਆਪਾਂ ਦੋ ਕਟੋਰੀ ਪਾਣੀ ਐਡ ਕਰਾਂਗੇ। ਇੱਥੇ ਤੁਸੀਂ ਆਪਣਾ ਨਮਕ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਹੁਣ ਇਹਨੂੰ ਢੱਕ ਕੇ ਆਪਾਂ ਪੰਜ ਮਿੰਟ ਪਕਾਵਾਂਗੇ, ਕਿਉਂਕਿ ਜਦੋਂ ਦਾਲ ਥੋੜੀ ਸੌਫਟ ਹੋ ਜਾਏਗੀ ਫਿਰ ਆਪਾਂ ਇਹਦੇ ਵਿੱਚ ਚਾਵਲ ਐਡ ਕਰਦੇ ਹਾਂ। ਹੁਣ ਇਹਨੂੰ ਆਪਾਂ ਢੱਕ ਕੇ ਪੰਜ ਮਿੰਟ ਵਾਸਤੇ ਪਕਾਉਂਦੇ ਹਾਂ। ਪੰਜ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਆਪਣੀ ਦਾਲ ਚੈੱਕ ਕਰਦੇ ਹਾਂ। ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਆ ਗਿਆ ਤੇ ਇਹਦੇ ਵਿੱਚ ਦਾਲ ਪਾਈ ਸੀ ਆਪਾਂ, ਉਹ ਦੇਖੋ ਪੱਕ ਗਈ ਹੈ। ਥੋੜੀ ਜਿਹੀ ਇਹਦੇ ਵਿੱਚ ਕਸਰ ਹੈ, ਇਹ ਦੇਖੋ ਪੰਜ ਮਿੰਟ 'ਚ ਬਹੁਤ ਜਲਦੀ ਸੌਫਟ ਹੋ ਗਈ ਹੈ, ਕਿਉਂਕਿ ਆਪਾਂ ਇਹਨੂੰ ਪਹਿਲਾਂ ਭੇ ਲਿਆ ਸੀ, ਭੇਣ ਦੇ ਨਾਲ ਇਹ ਬਹੁਤ ਜਲਦੀ ਪੱਕ ਜਾਂਦੀ ਹੈ। ਤੇ ਚਾਵਲਾਂ ਨੂੰ ਆਪਾਂ ਧੋ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਚਾਵਲ ਐਡ ਕਰਦੇ ਹਾਂ, ਕਿਉਂਕਿ ਜਦੋਂ ਚਾਵਲ ਪੱਕਣੇ ਆ ਉਹਦੇ ਨਾਲ ਹੀ ਦਾਲ ਨੇ ਹੋਰ ਪੱਕਣਾ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਹਾਂ।
ਆਪਣੇ ਕੋਲ ਡੇਢ ਕਟੋਰੀ ਚਾਵਲ ਤੇ ਦਾਲ ਸੀ, ਅੱਧੀ ਕਟੋਰੀ ਦਾਲ ਤੇ ਇੱਕ ਕਟੋਰੀ ਚਾਵਲ ਸੀ, ਤੇ ਟੋਟਲ ਆਪਾਂ ਇਹਦੇ ਵਿੱਚ ਤਿੰਨ ਕਟੋਰੀ ਪਾਣੀ ਐਡ ਕੀਤਾ ਹੈ। ਤੇ ਜੇ ਤੁਹਾਨੂੰ ਲੱਗੇ ਤੁਸੀਂ ਥੋੜਾ ਜਿਹਾ ਇਸ ਤੋਂ ਉੱਪਰ ਵੀ ਪਾਣੀ ਪਾ ਸਕਦੇ ਹੋ। ਬਸ ਹੁਣ ਇਹਦੇ ਵਿੱਚ ਆਪਾਂ ਥੋੜੀ ਜੀ ਸੁੱਕੀ ਮੇਥੀ ਇਹਨੂੰ ਐਡ ਕਰਾਂਗੇ। ਇਹਨੂੰ ਇਸ ਤਰ੍ਹਾਂ ਤੁਸੀਂ ਹੱਥ ਨਾਲ ਮਸਲ ਕੇ ਪਾਓ, ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਐਡ ਕਰਤੀ। ਥੋੜਾ ਜਿਹਾ ਕੱਟਿਆ ਹੋਇਆ ਧਨੀਆ ਇਹਨੂੰ ਵੀ ਐਡ ਕਰਾਂਗੇ, ਇਹਨੂੰ ਮਿਕਸ ਕਰਾਂਗੇ, ਇਹਨੂੰ ਪਕਾਵਾਂਗੇ। ਪਹਿਲਾਂ ਇਹਨੂੰ ਆਪਾਂ ਪੰਜ ਮਿੰਟ ਤੇਜ਼ ਸੇਕ ਤੇ ਪਕਾਉਣਾ ਹੈ, ਤੇ ਜਦੋਂ ਥੋੜਾ ਜਿਹਾ ਪੱਕ ਜਾਏਗੀ, ਪਾਣੀ ਥੋੜਾ ਘੱਟ ਜਾਏਗਾ, ਫਿਰ ਆਪਾਂ ਫਲੇਮ ਫਲੇਮ ਮੀਡੀਅਮ ਕਰ ਦੇਣੀ ਹੈ। ਹੁਣ ਇਹਦੇ ਵਿੱਚ ਆਪਾਂ ਇਹ ਇੱਕ ਨਿੰਬੂ ਦਾ ਰਸ ਐਡ ਕਰਾਂਗੇ। ਇਹਦੇ ਨਾਲ khichdi ਬਹੁਤ ਹੀ ਚਟਪਟੀ ਤੇ ਟੇਸਟੀ ਬਣਦੀ ਹੈ। ਬਸ ਹੁਣ ਇਹਨੂੰ ਢੱਕ ਕੇ ਆਪਾਂ ਤਿੰਨ ਚਾਰ ਮਿੰਟ ਤੇਜ਼ ਫਲੇਮ ਤੇ ਪਕਾਵਾਂਗੇ, ਤੇ ਜਦੋਂ ਪਾਣੀ ਥੋੜਾ ਘਟੇਗਾ ਫਿਰ ਫਲੇਮ ਆਪਾਂ ਲੋ ਕਰ ਦੇਵਾਂਗੇ। ਆਹ ਦੇਖੋ, ਪਾਣੀ ਆਪਣਾ ਕਾਫੀ ਘਟ ਗਿਆ ਤੇ ਹੁਣ ਆਪਾਂ ਫਲੇਮ ਘੱਟ ਕਰਾਂਗੇ। ਇਹਨੂੰ ਮੱਠੇ ਸੇਕ ਤੇ ਆਪਾਂ ਥੋੜੀ ਦੇਰ ਪਕਾ ਲਾਂਗੇ। khichdi ਬਹੁਤ ਵਧੀਆ ਬਣੀ ਹੈ। ਜੇ ਤੁਸੀਂ ਚਾਹੋ ਤੇ ਇਹਦੇ ਵਿੱਚ ਹਲਦੀ ਐਡ ਕਰ ਸਕਦੇ ਹੋ, ਦੇਗੀ ਮਿਰਚ, ਧਨੀਆ ਪਾਊਡਰ, ਕੋਈ ਵੀ ਗਰਮ ਮਸਾਲਾ ਐਡ ਕਰ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ। ਪਰ ਮੈਂ ਇਹਨੂੰ ਇਸ ਤਰ੍ਹਾਂ ਹਲਦੀ ਤੋਂ ਬਿਨਾਂ ਹੀ ਬਣਾਉਣੀ ਹੈ। ਇਹਦੇ ਵਿੱਚ ਬਸ ਮੈਂ ਸਾਬਤੇ ਮਸਾਲੇ ਹੀ ਪਾਉਂਦੀ ਹਾਂ, ਹੋਰ ਮੈਂ ਕੋਈ ਵੀ ਇਹਦੇ ਵਿੱਚ ਮਸਾਲਾ ਐਡ ਨਹੀਂ ਕਰਦੀ। ਬਸ ਇਹਨੂੰ ਢੱਕ ਕੇ ਆਪਾਂ ਹੁਣ ਮੀਡੀਅਮ ਫਲੇਮ ਤੇ ਪਕਾਉਣਾ ਹੈ। ਫਲੇਮ ਆਪਾਂ ਲੋ ਕਰਤੀ ਹੈ। ਇਹ ਬਹੁਤ ਹੀ ਵਧੀਆ ਪੱਕੇਗੀ ਮੱਠੇ ਸੇਕ। ਲਓ ਜੀ, ਹੁਣ ਆਪਾਂ ਆਪਣੀ khichdi ਚੈੱਕ ਕਰਦੇ ਹਾਂ। ਦੇਖੋ ਕਿੰਨੀ ਸੋਹਣੀ ਬਣੀ ਹੈ khichdi. ਚਾਵਲ ਬਿਲਕੁਲ ਕੱਲਾ ਕੱਲਾ ਹੈ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਤੇ ਹੁਣ ਆਪਾਂ ਕਰਦੇ ਇਹਦੀ ਪਲੇਟਿੰਗ ਤੇ ਫਿਰ ਤੁਹਾਨੂੰ ਦੱਸਦੇ ਹਾਂ ਇਹਦਾ ਟੇਸਟ ਕਿਵੇਂ ਦੀ ਬਣੀ ਹੈ। ਲਓ ਜੀ, ਆਪਣੇ ਚਨੇ ਦਾਲ ਦੀ ਬਹੁਤ ਹੀ ਟੇਸਟੀ khichdi ਬਣ ਕੇ ਰੈਡੀ ਹੈ, ਤੇ ਹੁਣ ਆਪਾਂ ਦੱਸਦੇ ਤੁਹਾਨੂੰ ਇਹਦਾ ਟੇਸਟ ਕਿਵੇਂ ਦੀ ਬਣੀ ਹੈ। ਚਨੇ ਦਾਲ ਦੀ ਬਹੁਤ ਹੀ ਟੇਸਟੀ khichdi ਬਣੀ ਹੈ। ਇਹ ਬਹੁਤ ਹੀ ਹੈਲਦੀ khichdi ਹੈ ਤੇ ਬਣ ਵੀ ਫਟਾਫਟ ਜਾਂਦੀ ਹੈ। ਤੁਸੀਂ ਵੀ ਇਹਨੂੰ ਆਪਣੇ ਘਰ ਵਿੱਚ ਬਣਾ ਕੇ ਟਰਾਈ ਕਰਿਓ। ਤੇ ਹੁਣ ਆਪਾਂ ਕਰਦੇ ਇਹਦਾ ਟੇਸਟ। ਬਹੁਤ ਜ਼ਿਆਦਾ ਟੇਸਟੀ ਬਣੀ ਹੈ, ਖਾ ਕੇ ਮਜ਼ਾ ਹੀ ਆ ਗਿਆ। ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਚਨੇ ਦਾਲ ਦੀ khichdi ਕਿਵੇਂ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।